ਅਸੀਂ ਕੱਲ ਸ੍ਰੀ ਅਮਰਤਸਰ ਸਾਹਿਬ ਦੇ ਕਿ ਅਜਨੇ ਆਲਾ ਜੋ ਹੈ ਸਤਕਰ ਸੰਗਤ ਨੂੰ ਦਿੱਤੇ ਹੈ ਇੱਥੇ ਵੀ ਲਗਭਗ ਅੱਜ ਸਤਕਰ ਅਸੀਂ ਦੇ ਰਹੇ ਹੈਗੇ ਜੋ ਕਿ ਲਗਾਤਾਰ ਇਹ ਕਾਰਜ ਜਾਰੀ ਹੈ ਔਰ ਹੁਣ ਤੱਕ ਅਸੀਂ 35 ਕਾਰ ਅੱਜ ਸਪੁਰਦ ਕਰ ਦੇਵਾਂਗੇ ਸੰਗਤ ਨੂੰ ਔਰ ਇਹ ਕੰਮ ਲਗਾਤਾਰ ਜਾਰੀ ਰਹੇਗਾ ਕੰਮ ਇਸ ਕੀ ਬਣਾ ਕੇ ਦੇ ਰਹੇ ਜੀ ਕਾਰਾਂ ਦੇ ਵਿੱਚ ਦੋ ਕਮਰੇ ਹੈਗੇ ਆ ਖੁੱਲਾ ਕੋ ਬਰਾਂਡਾ ਕਹ ਲੋ ਲੌਬੀ ਕਹ ਲੋ ਹੈ ਕਿਚਨ ਹੈ ਵਾਸ਼ਰੂਮ ਹੈ ਫੁੱਲ ਫਲਾਈ ਸਮਾਨ ਹੈ ਰਾਸ਼ਨ ਹੈ ਤਿੰਨ ਮਹੀਨਿਆਂ ਦਾ ਔਰ ਜਿੰਨੀ ਘਰ ਦੀ ਨੀਡ ਹੈਗੀ ਆ ਉਹ ਸਾਰੀ ਕੰਪਲੀਟ ਹੈ ਔਰ ਤਿੰਨ ਮਹੀਨਿਆਂ ਤੱਕ ਦਾ ਰਾਸ਼ਨ ਕੰਪਲੀਟ ਹੈ ਤਾਂ ਕਿ ਪਰਿਵਾਰ ਆਪਣਾ ਜੋ ਵੀ ਕੀਤਾ ਕਰਦਾ ਲੇਬਰ ਕਰਦਾ ਹੈ ਜਾਂ ਜੋ ਵੀ ਕੰਮ ਕਰਦਾ ਉਹ ਕਰ ਸਕੇ ਉਹ ਵੀ ਕਿੰਨੇ ਘਰ ਬਣਾ ਦੇ ਚੁੱਕੇ ਹੁੰਦਾ ਕੋਲੋਂ ਤੱਕ 35 ਘਰ ਅੱਜ ਅਸੀਂ ਸਪੁਰਦ ਕਰ ਦਿਆਂਗੇ ਪਰਵਾਰ ਨੂੰ ਬਾਬਾ ਜੀ ਆਪਣੇ ਦੂਜੇ ਇੱਕ ਘਰ ਦੀ ਜਿਹੜੀ ਕਿੰਨੀ ਕੋਸਟ ਆ ਰਹੀ ਹੈ ਜੀ ਟੋਟਲ ਇੱਕ ਘਰ ਦੀ 6.5 ਲੱਖ ਰੁਪਿਆ ਕੋਸਟ ਆ ਰਹੀ ਹੈ ਇਸ ਲਈ ਆ ਰਹੀ ਹੈ ਕਿਉਂਕਿ ਅਸੀਂ ਹੱਥੀਂ ਸੇਵਾਵਾਂ ਕਰਦੇ ਹਾਂ ਜੀ ਸਾਡੇ ਆਪਣੇ ਕਾਰੀਗਰ ਨੇ ਸਾਡੇ ਆਪਣਾ ਸਾਰਾ ਸਿਸਟਮ ਹੈਗਾ ਇਸ ਕਰਕੇ ਅਸੀਂ ਇੰਨਾ ਕੁ ਔਰ ਬਹੁਤ ਸੋਹਣਾ ਘਰ ਹੈ 50 ਸਾਲ ਇਹਨੂੰ ਕੁਝ ਨਹੀਂ ਹੁੰਦਾ ਥੱਲੇ ਸੋਹਣੀ ਟੈਲ ਲੱਗੀ ਹੋਈ ਹੈ ਨਾ ਕੋਈ ਪੇਂਟ ਹੋਣਾ ਨਾ ਗਰਮੀ ਨਾ ਸਰਦੀ ਇਹਦੇ ਨਾਲ ਸਾਊਂਡ ਬਤ ਇਹਦੂ ਅੱਛਾ ਹੋਰ ਕਿਵੇਂ ਹੋਏਗਾ ਪਰਿਵਾਰ ਲਈ ਤਾਂ ਇੱਕ ਬਹੁਤ ਇੱਕ ਕੁਦਰਤ ਨੇ ਇੱਕ ਧੇਨ ਦੇ ਦਿੱਤੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਸਿਆਲ ਵੀ ਆ ਰਿਹਾ ਹੈਗਾ ਉਹਦੇ ਵਾਸਤੇ ਵੀ ਕੋਈ ਪ੍ਰਬੰਧ ਕੀਤਾ ਗਿਆ ਪਰਿਵਾਰਾਂ ਵਾਸਤੇ ਦੇਖੋ ਆਉਣ ਵਾਲਾ ਪ੍ਰਬੰਧ ਤਾਂ ਇਹ ਹੀ ਹੈ ਵੀ ਲਗਾਤਾਰ ਅਸੀਂ 24 ਘੰਟੇ ਜੇ ਘਰ ਬਣਾ ਰਹੇ ਹਾਂ ਮਾਰੇ ਦੀ ਬਖਸ਼ਿਸ਼ ਆਇਆ ਵੀ 24 ਘੰਟਿਆਂ 'ਚ ਅਸੀਂ ਰੋਜ਼ ਇੱਕ ਘਰ ਦੇ ਦਿੰਨੇ ਹਾਂ ਸੋ ਹੋਰ ਅਸੀਂ ਸਪੀਡ ਅਸੀਂ ਵਧਾ ਰਹੇ ਹਾਂ ਜਿਹੜਾ ਸਾਡਾ ਪਿਛਲਾ 24 ਘੰਟਿਆਂ ਤੱਕ ਟਾਰਗੇਟ ਗਿਆ ਹੈ ਅੱਜ ਅਸੀਂ ਪੂਰੇ ਜੱਥੇ ਨੂੰ ਕਹਿ ਦਿੱਤਾ ਹੈ ਵੀ ਤੁਸੀਂ ਦੋ ਘਰ ਦੇਣੇ ਨੇ 24 ਘੰਟਿਆਂ 'ਚ ਐਵਰੇਜ 12 ਘੰਟਿਆਂ 'ਚ ਇੱਕ ਘਰ ਦੇਣਾ ਆ ਸਾਡੇ ਵੀਰ ਸਾਹਾ ਵੀਰ ਜੀ ਕਹਿੰਦੇ ਭਾਈ ਜਰਜੀਤ ਸਿੰਘ ਜੀ ਹੋਰ ਸਾਡੀ ਸਮੂਚੀਆਂ ਟੀਮਾਂ ਜਿੰਨੀਆਂ ਲੱਗੀਆਂ ਹੋਈਆਂ ਨੇ ਸਰਦੀ ਨੂੰ ਵੇਖਦੇ ਹੋਏ ਅਸੀਂ 12 ਘੰਟਿਆਂ ਚ ਘਰ ਦੇ ਦਿੰਦਾ ਉਲਿਕਾ ਉਲਿਕਾ ਸੋ ਇਹ ਸਾਰੇ ਕਾਰਜ ਹੋਣੇ ਤਾਂ ਨੇ ਸੰਗਤ ਦੇ ਸਹਿਯੋਗ ਨਾਲ ਕਿਉਂਕਿ ਸੰਸਥਾਵਾਂ ਤਾਂ ਸੰਗਤ ਦੀ ਦਿੱਤੀ ਮਾਇਆ ਹੀ ਸਵਰਥਾ ला ਸਕਦੀ ਹੈ ਨਾ ਸੋ ਅਸੀਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਵੀ ਅਪੀਲ ਕਰਦੇ ਆਂ ਇਸ ਵੇਲੇ ਬਹੁਤ ਲੋੜ ਹੈ ਸਾਡੇ ਹੀ ਵੀਰ ਭੈਣ ਭਰਾ ਬਜ਼ੁਰਗ ਬੱਚੇ ਜੋ ਤਾਰਿਆਂ ਦੀ ਲੋ ਤੇ ਸੁੱਤੇ ਹੋਏ ਨੇ ਜਾਂ ਤਰਪਾਲਾਂ ਲਾ ਕੇ ਸੁੱਤੇ ਨੇ ਅੱਜ ਤੋਂ 15 ਦਿਨਾਂ ਬਾਅਦ ਠੰਡ ਨਹੀਂ ਆ ਜਾਣੀ ਐ ਉਹ ਬਾਹਰ ਨਹੀਂ ਸੌ ਪਣਗੇ ਸੋ ਆਓ ਆਪਾਂ ਸਾਰੇ ਨਾਲ ਮਿਲ ਕੇ ਸਮੁੱਚੇ ਜਗਤ ਨੂੰ ਸੀ ਅਪੀਲ ਕਰਦੇ ਆ ਗੁਰੂ ਨਾਨਕ ਨਾਮ ਪਾਸ਼ਾ ਗੁਰੂ ਨਾਨਕ ਪਾਸ਼ਾ ਦਾ ਜਿਹੜਾ ਲੰਗਰ ਸੀ ਅੱਜ ਘਰ ਦੇ ਲੰਗਰਾਂ ਦੀ ਲੋੜ ਐ ਆਓ ਆਪਾਂ ਘਰਾਂ ਦੇ ਲੰਗਰ ਲਾ ਕੇ ਉਹਨਾਂ ਨੂੰ ਮੋੜ ਵਸੇਬੇ ਚ ਲੈ ਜਾਈਏ ਇਤੋਂ ਵੱਡਾ ਹੋਰ ਪੁੰਨ ਕੋਈ ਨਹੀਂ ਇੱਕ ਘਰ ਕੋਈ ਬਣਾ ਕੇ ਆਪਣੀ ਸਮਰਥਾ ਕਰਨਾ ਆਪ ਕਰ ਦੇਵੇ ਉਹ ਰੜਕੇ ਕਰਨਾ ਚਾਹੁੰਦੇ ਨੇ 4 5 6 ਇੱਕ ਸਰੀਰ ਰੜਕੇ ਉਹ ਰੜਕੇ ਕਰ ਦੇਣ ਪਰ ਇੱਕ ਇੱਕ ਘਰ ਆਪਾਂ ਦੇਈਏ ਤਾਂ ਕਿ ਜਿੰਨੇ ਵੀ ਨੀਡੀ ਪਰਿਵਾਰ ਨੇ ਲੋੜਵੰਦ ਪਰਿਵਾਰ ਨੇ ਆਪਾਂ ਉਹਨਾਂ ਦੀ ਮਦਦ ਫੜ ਲਈਏ ਔਰ 50 ਸਾਲ ਤੱਕ ਉਸ ਘਰ ਦੇ ਵਾਲੇ ਪਰਿਵਾਰ ਤੁਹਾਨੂੰ ਯਾਦ ਰੱਖਣਗੇ ਇੱਕ ਅਜਾ ਆਪਾਂ ਸ਼ਕਰੀਪਿੰਡ 'ਚ ਹੈਗੇ ਜਿੱਤੇ ਆਪਣੇ ਬড়ੂ ਸਾਹਿਬ ਗੁਰਦੁਆਰਾ ਬਾਬਾ ਜੀ ਤੇ ਪੂਰੀ ਟੀਮ ਨੇ ਬਹੁਤ ਹੀ ਜ਼ਿਆਦਾ ਸੋਨਾ ਉਪਰਾਲਾ ਕੀਤਾ ਜਿੱਤੇ ਆਪਣੇ ਜਿਹੜੇ ਪ੍ਰੀ ਫੈਬ੍ਰੀਕੇਟਿਡ ਘਰ ਹੁੰਦੇ ਆ ਉਹਨਾਂ ਨੇ ਆ ਕੇ ਉਹ ਪੂਰੇ ਇੱਥੇ ਇੰਸਟਾਲ ਕੀਤੇ ਆ ਕਿਉਂਕਿ ਹੜਾ ਦੀ ਮਾਰ ਜਿਹੜੀ ਆਪਣੇ ਪੰਜਾਬ ਨੂੰ ਪਈ ਹੈ ਉਹ ਬਹੁਤ ਹੀ ਆਪਣੇ ਨਾਲ ਇੱਕ ਮਤਲਬ ਮੈਂ ਕਹਿੰਦਾ ਇੱਕ ਬਲੈਕ ਚੈਪਟਰ ਰਿਹਾ ਸੀ ਪਿੱਛੇ ਬਟ ਹੁਣ ਉਦੋਂ ਟਾਈਮ ਸੀਗਾ ਕਿ ਉਤੋਂ ਆਪਾਂ ਵੱਧ ਚੜਕੇ ਆਪਾਂ ਉਹਨੂੰ ਮੁਕਾਬਲਾ ਕਰੀਏ ਤੇ ਡੇ 1 ਜਦੋਂ ਦਾ ਹੜਾਇਆ ਹੈ ਤੇ ਉਦੋਂ ਪਹਿਲਾਂ ਵੀ ਬੜੂ ਸਾਹਿਬ ਤੇ ਪੂਰੀ ਟੀਮ ਸਾਡੇ ਨਾਲ ਰਹੀ ਹੈ ਮੁੰਡੇ ਤੇ ਮੁੰਡਾ ਮਿਲਾ ਕੇ ਇਹਨਾਂ ਨੇ ਨਾਲ ਕੰਮ ਕੀਤਾ ਹੈ ਵੱਧ ਚੜਕੇ ਕੀਤਾ ਤੇ ਇਹ ਜਿੰਨਾ ਸੋਨਾ ਉਪਰਾਲਾ ਹੈ ਕਿਉਂਕਿ ਇਹ ਇੱਕ ਐਵੇਂ ਦੀ ਮੁਡਲੀ ਜਿਹੜੀ ਰਿਕੁਆਇਰਮੈਂਟ ਹੈਗੀ ਹੈ ਬੰਦਿਆਂ ਦੀ ਰਾਸ਼ਨ ਇੱਕ ਚੀਜ਼ ਹੈਗੀ ਹੈ ਕੋਈ ਸਮਾਨ ਆਪਾਂ ਦਿੱਤਾ ਇੱਕ ਚੀਜ਼ ਹੈ ਉਹ ਟੈਂਪਰਰੀ ਹੈ ਬਟ ਜਿਹੜਾ ਕਰ ਹੁੰਦਾ ਉਹ ਲਾਈਫ ਲੌਂਗ ਹੁੰਦਾ ਹੈ ਤੇ ਜਿਹੜੀ ਜੇ ਬੰਦਿਆਂ ਨੂੰ ਜੇ ਉਹ ਮਿਲ ਜਾਏ ਤੇ ਉਤੋਂ ਵੱਧ ਕੁਝ ਨਹੀਂ ਹੋ ਸਕਦਾ ਇਸ ਟਾਈਮ ਤੇ ਕਿਉਂਕਿ ਆਪਣਾ ਸਰਦੀਆਂ ਦਾ ਵੀ ਸਮਾਹਣ ਵਾਲਾ ਹੈ ਤੇ ਇਹ ਤੋਂ ਵੱਧ ਜਿਹੜੀ ਰਿਕੁਆਇਰਮੈਂਟ ਹੈ ਕੋਈ ਨਹੀਂ ਹੋ ਸਕਦੀ ਸੀ ਟੋਟਲ ਇਤਨੇ ਆਪਣੇ ਸ਼ਕਰੀਪਿੰਡ ਚ ਚਾਰ ਘਰ ਬਣਾਏ ਨੇ ਤੇ ਪਹਿਲਾਂ ਇਹਨਾਂ ਨੇ ਦੀਨਾ ਨਗਰ ਵੀ ਕੰਮ ਕੀਤਾ ਹੈ ਤੇ ਆਪਾਂ ਹੋਰ ਐਕਸਪੈਂਡ ਕਰ ਰਹੇ ਹਾਂ ਕਿ ਆਪਾਂ ਬਾਬਾ ਜੀ ਦੀ ਹੈਲਪ ਲਈਏ ਤੇ ਆਪਾਂ ਹੋਰ ਪਾਸੇ ਵੀ ਕੰਮ ਕਰਨ ਤੇ ਨਾਟ ਓਨਲੀ ਕਰ ਵੈਸੇ ਤਾਂ ਆਪਣੀ ਜਿਹੜੀ ਪੂਰੀ ਟੀਮ ਹੈ ਬੜੂ ਸਭ ਗੁਰਦੁਆਰੇ ਤੇ ਬਾਬਾ ਜੀ ਨੇ ਉਹਨਾਂ ਨੇ ਹਰ ਪਾਸੋਂ ਹਰ ਪੱਖੋਂ ਕੰਮ ਕੀਤਾ ਹੈ ਇਹ ਤਾਂ ਸਿਰਫ ਇੱਕ ਛੋਟੀ ਜੀ ਕੰਟ੍ਰਿਬਿਊਸ਼ਨ ਹੋਰ ਸੀਗੀ ਉਹਦੇ ਚ ਪਰ ਆਪਣੇ ਚਾਰ ਘਰ ਬਣ ਗਏ ਨੇ ਸ਼ਕਰੀ ਵੇ ਵੀ ਆਪਣੇ ਹੋਰ ਬੰਦੇ ਹੈਗੇ ਆ ਜਿਹੜੇ ਆਪਣੇ ਡੋਨੇਟ ਕਰਨਾ ਚਾਹੁੰਦੇ ਆ ਜਾਂ ਹੈਲਪ ਕਰਨਾ ਚਾਹੁੰਦੇ ਆ ਕੋਈ ਵੀ ਐਨ ਜੀਓ ਆਪਣੇ ਡੇਰੇ ਬਾਬੇ ਨਾਨਕ ਜਾਂ ਗੁਰਦਾਸਪੁਰ ਚ ਤੇ ਹੁਣ ਰਿਕੁਆਇਰਮੈਂਟ ਇਸ ਤਰ੍ਹਾਂ ਦੀ ਹੈਗੀ ਹੈ ਕਿ ਲੋਕਾਂ ਦੇ ਘਰਾਂ ਜਿਹੜਾ ਨੁਕਸਾਨ ਹੈ ਉਹ ਆਪਾਂ ਕਰ ਲਈਏ ਤੇ ਦੂਜਾ ਹੈਗਾ ਆਪਣੇ ਕਿਸਾਨ ਵੀਰਾਂ ਦੀ ਆਪਾਂ ਮਦਦ ਕਰ ਲਈਏ ਕਿਉਂਕਿ ਜਿਹੜੇ ਬੀਜ ਹੈਗੀ ਐ ਉਹਨਾਂ ਦੀ ਬਹੁਤ ਲੋੜ ਹੈ ਕਿਸੇ ਦੀ ਜਿਹੜੀ ਜ਼ਮੀਨ ਉੱਤੇ ਮਿੱਟੀ ਆ ਗਈ ਹੈ ਉਹਨੂੰ ਆਪਾਂ ਹਟਾਈਏ ਆਪਾਂ ਉਹਦੀ ਹੈਲਪ ਕਰੀਏ ਕਿ ਆਪਾਂ ਜਿਹੜਾ ਅਗਲਾ ਸੀਜ਼ਨ ਹੈਗਾ ਉਹਦਾ ਉਹ ਵਾਪਸੀ ਚੰਗਾ ਆਈਡੈਂਟੀਫਾਈ ਕੀਤਾ ਕਿੰਨਾ ਰਕਬਾ ਜਿਹੜਾ ਖਰਾਬ ਹੋਇਆ ਹੈਗਾ ਬਿਲਕੁਲ ਆਪਣਾ ਬਹੁਤ ਜ਼ਿਆਦਾ ਰਕਬਾ ਆਪਣਾ 40000 ਏਕੜ ਤੋਂ ਵੱਧ ਜਿਹੜਾ ਰਕਬਾ ਹੈਗਾ ਉਹ ਟੋਟਲ ਆਪਣਾ ਖਰਾਬ ਹੈਗਾ ਡੇਰਾ ਬਾਬਾ ਨਾਨਕ ਚ ਤੇ ਬਹੁਤ ਹੀ ਜ਼ਿਆਦਾ ਨੰਬਰ ਹੈ 80 ਤੋਂ 90% ਜਿਹੜਾ ਹੈ ਉਹ ਰਕਬਾ ਸਾਡਾ ਖਰਾਬ ਹੋਇਆ ਹੈਗਾ ਤੇ ਬਹੁਤ ਮਦਦ ਹੋ ਜੇ ਆਪਾਂ ਗਾਈਡ ਵੀ ਕਰਾਂਗੇ ਕਿ ਕਿਹੜੇ ਪਾਸੇ ਕਿਹੜੇ ਲੋੜਵੰਦ ਬੰਦਿਆਂ ਨੂੰ ਤਾਂ ਕਿ ਜਿਹੜੀ ਹੈਲਪ ਹੈ ਉਹ ਪਹੁੰਚ ਸਕੇ ਬਿਲਕੁਲ ਹੈਗਾ ਜੀ ਡਾਟਾ ਆਪਣੇ ਕੋਲ ਆਪਣੇ ਤੁਸੀਂ ਆ ਜਾਓ ਜੀ ਆਪਾਂ ਤੁਹਾਨੂੰ ਪੂਰੀ ਰਿਪੋਰਟ ਪ੍ਰੋਵਾਈਡ ਕਰ ਦਾਂਗੇ ਬੈਨੇਫਿਸ਼ੀਅਰੀ ਦੇ ਨੇਮ ਦੇ ਹਿਸਾਬ ਨਾਲ ਕਿ ਜਿਹੜੇ ਆਪਨੇ ਕੈਟਾਗਰੀ ਕੀਤੀ ਹੈ ਆਪਾਂ ਕਿ ਇੱਕ ਹੋ ਗਈ ਸਵਿਰਲੀ ਡੈਮੇਜਡ ਜਿਨ੍ਹਾਂ ਦੀਆਂ ਦੀਵਾਰਾਂ ਵੀ ਰੁੜ ਗਈਆਂ ਦੇਖੋਗੇ ਪਾਰਸ਼ਲੀ ਡੈਮੇਜਡ ਹੈ ਨਾ ਜਿਨ੍ਹਾਂ ਦੇ ਥੋੜਾ ਬਹੁਤ ਡੈਮੇਜਡ ਹੈਗੇ ਕਿਤੇ ਦਰਾਰਾਂ ਪੈ ਗਈਆਂ ਕੁਛ ਹੈਗੀਆਂ ਤੇ ਆਪਾਂ ਉਹਦੀ ਡਾਟਾ ਵੀ ਪ੍ਰੋਵਾਈਡ ਕਰ ਦਾਂਗੇ ਜਿਹੜੇ ਵੀ ਬੰਦੇ ਮਦਦ ਕਰਨਾ ਚਾਹੁੰਦੇ ਆ ਉਹ ਵੀ ਵਧੀਆ ਉਪ